ਜਰਪੀ ਜਦੋਂ ਵੀ ਆ ਗਿਆ ਹਨਾ ਵਾਂਟ ਉਹਦੇ ਮੈਨੂੰ ਪਤਾ ਹੋਇਆ ਹਨਾ ਫਿਰ ਜਦੋਂ ਹੁਣ ਜਿਵੇਂ ਇਥੋਂ ਨਿਕਲਿਆ ਇਹਨਾਂ ਕੇਸ ਹਨਾ ਉਹ ਫਿਰ ਉਹ ਪੈਸੇ ਮੰਗਾਇਆ ਕਿਸ ਬੰਦੇ ਕੋਲ 15-20 ਹਜ਼ਾਰ ਡੰਗ ਮੰਗਾਇਆ ਕਿਸੇ ਕੋਲ ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ ਉਹ ਚ ਮੇਰਾ ਇੰਨਾ ਪੈਸਾ ਲੱਗਣਾ ਨਹੀਂਗਾ ਕੰਮ ਉਹ ਕੰਮ ਚ ਜਿਵੇਂ ਨਿਕਲਿਆ ਇਥੋਂ ਤੇ ਜੇ ਨਾ ਨਿਕਲਦਾ ਮੈਨੂੰ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਤ ਲੈਣੇ ਕਿਉਂਕਿ ਉਹ ਪੈਸੇ ਆ ਮੇਰੇ ਹੀ ਸੀ ਹਾਂ ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕਾਈ ਹਾਂ ਠੀਕ ਹੈ ਉਹ ਪੈਸੇ ਉਹਦੇ ਚ ਮੇਰਾ ਹਿੱਸਾ ਹੈ अच्छा ਤੁਹਾਡੇ ਕੋਲ ਮੁੱਲ ਲਾ ਕੇ ਦੱਸਣਾ ਵੀ ਉਹਦੇ ਵਿੱਚ ਮੇਰਾ ਹਿੱਸਾ ਹੀ ਉਹ ਉਹ ਲਾਲਾ ਵੀ ਹੈਗੇ ਸੀ 40 ਲੱਖ ਰੁਪਏ ਦੀ ਪੂਰੀ ਖੇਡ ਜਿਹੜੀ ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ 10 ਲੱਖ ਮੇਰਾ اچھا ਤੇ ਉਹ ਉਹ 10 ਲੱਖ ਰੁਪਿਆ ਜਿਹੜਾ ਸੀ ਉਹ ਹੁਣ ਜਦੋਂ ਉਹ ਮਰ ਗਿਆ ਮੁੰਡਾ ਹਨਾ ਜੈਪਾਲਾ ਦਾ ਕੰਟਰੋਲ ਹੋ ਗਿਆ ਹਾਂ ਹੁਣ ਜਿਹੜੇ ਬੰਦੇ ਕੋ ਪੈਸੇ ਜਿੰਨਾ ਚਿਰਦੇ ਉਹ ਜਿੰਦਾ ਸੀ ਮੈਨੇ ਮੰਗੇ ਉਹਦੇ ਕੋ ਪਹਿਲਾਂ ਨਾਲ ਦੀ ਮੰਗੀ ਸੀ ਜਿੰਨਾ ਮਤਲਬ ਉਲਟਾ ਸਭ ਉਹਦੇ ਬੰਦਿਆਂ ਦੇ ਪੈਸੇ ਬੋਏ ਲੱਗੇ ਜਿਹੜੇ ਇਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਹਈ ਸੀ ਮੇਨ ਮੇਨ ਗੁੰਮਲਾ ਕੇ ਦਦਾ ਬਖਰਾ ਨਾ ਨੂੰ ਅੱਛਾ ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ ਜਿਹ ਕੋ ਪੈਸੇ ਪਏ ਸੀ ਉਹਨਾਂ ਨੂੰ ਆ ਵੀ ਫੋਨ ਆਇਆ ਹੈ ਅੱਛਾ ਤੇ ਬਾਈ ਉਹਨਾਂ ਪੈਸਿਆਂ ਦਾ ਕੀ ਕਰਨਾ ਹੈ ਨਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ ਹੂੰ ਵੀ ਕਹੂੰਗੀ ਇੱਕ ਤੇ ਮਸਲਾ ਸੀ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ ਕੰਮ ਕੌਮ ਦਾ ਮਸਲਾ ਸੀ ਕੋਈ ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹੈ ਨਾ ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈ ਗਿਆ ਅੱਜ ਦਾ ਉਹ ਮੈਂ ਬੰਦੇ ਨੂੰ ਕਿਹਾ ਵੀ ਮੈਨੂੰ ਭੇਜ ਉਹ ਮੈਂ ਤਾਂ ਵਰਤ ਨਹੀਂ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਇਹਨੇ ਕੇਸ ਹੁਣ ਇਹ ਵੀ ਜਿਹੜਾ ਆਪਣਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀ ਪੀਜ਼ਾ ਨਹੀਂ ਵੀ ਨਹੀਂ ਹੁੰਦਾ ਤੇ ਇਹ ਕਰਕੇ ਨਹੀਂ ਹੋਣਿਆ ਵੀ ਆਪਾਂ ਜਿਹੜਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪਾ ਕੇ ਆਪਣੇ ਨਾਲ ਹਨਾ ਮੈਂ ਪਰਸਨਲ ਮਸਲਾ ਤੇ ਹੈ ਨਹੀਂ ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਨੇ ਤੇ ਮੈਂ ਸੋਚਿਆ ਸੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਰੋੜ ਪੈ ਗਈ ਕਿਸੇ ਕੇਸ ਦੇ ਮਸਲੇ ਚ ਕਿ ਉਦੋਂ ਉਹਨੇ ਮੈਂ ਫੋਨ ਕੀਤਾ ਸੀ ਉਹ ਕਹਿੰਦਾ ਹੈ ਬਾਈ ਹਜੇ ਤਾਂ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਲਈ ਆ ਪੈਸੇ ਪਏ ਆ ਕਿ ਕੈਸ਼ ਦੇ ਰੂਪ ਚ ਹਨਾ ਕੁਝ 골ਡ ਹੈ ਕੁਝ ਪੈਸਾ ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ ਕਿ ਅਜੇ ਕਿਹਨੂੰ ਸੋਨਾ ਵੀ ਨਹੀਂ ਪੜਨਾ ਆਪਣੇ ਹੱਥੋਂ ਤਾਜ਼ਾ ਤਾਜ਼ਾ ਜੈਪਾਲ ਦਾ ਕਾਊਂਟਰ ਆ ਹਾਂ ਇਹ ਬੰਦੇ ਨੇ ਮੰਨਣਾ ਹੀ ਨਹੀਂ ਗਾ ਕਿ ਨਹੀਂ ਹੈ ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ ਤੇ ਮੈਂ ਇਹਨੂੰ ਕਿਹਾ ਵੀ ਚਲ ਕੋਈ ਇੰਤਜ਼ਾਮ ਕਰ ਉਹ ਕਹਿੰਦਾ ਮੈਂ ਅਮਰੀਕਾ ਨਾਲ ਗੱਲ ਕਰ ਦਾਂਗੇ ਇਸ ਬੰਦੇ ਨਾਲ ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ ਉਹਨਾਂ ਨਾਲ ਗੱਲ ਕਰਕੇ ਬਾਅਦ ਚ ਉਹਨੂੰ ਦੇ ਦੂੰਗਾ ਹਨ ਕਿਉਂ ਬੰਦੇ ਤੇ ਜਵਾਨ ਲਈ ਇਹਨਾਂ ਦੇ ਮੁਕਰ ਨਾਲ ਤੇ ਮੁਕਰ ਨਾਲ ਇਹਦੇ ਤੇ ਹੁਣ ਕਿਹੜਾ ਕੋ ਵਾਲੀ ਵਾਰ ਸੀ ਨਾ ਪਬਲਿਕਲੀ ਕਹਿ ਸਕਦੇ ਨਹੀਂ ਉੱਠ ਕੇ ਵੀ ਆਪਾਂ ਜਾ ਪਾਕ ਪੈ ਲੈਣੀ ਹਾਂ ਪਿਓ ਮੈਂ ਇਹ ਹੀ ਗੱਲ ਕਹਿੰਦੇ ਆ ਵੀ ਤੂੰ ਕਿੰਨੇ ਹੁਣ ਦਵਾ ਸਕਦੇ ਮੈਨੂੰ ਚਾਚੇ ਤੋਂ ਵੀ ਜਿਹੜੇ ਉਹ ਨਾ ਜਿਹੜੇ ਮੇਰੇ ਕੋਲ ਮੈਂ ਤੈਨੂੰ ਕਹਿਣਾ ਜਿਹੜੇ ਮੇਰੇ ਪੈਸੇ ਹਨਾ ਉਹਨੂੰ ਇਹ ਗੱਲ ਕਹਿਣਾ ਜਿਹੜੇ ਤੂੰ ਲੈਣੇ ਆ ਕਿੰਨੇ ਲੈਣੇ ਉਹਨਾਂ ਉੱਪਰ ਉਹਨਾਂ ਦੇ ਪੈਸੇ ਉਹਨਾਂ ਤੋਂ ਮਿਲ ਇਹਨਾਂ ਉਹਨਾਂ ਜਿਹੜਾ 8000 ਰੁਪਏ ਦਾ ਉਹਨਾਂ ਨੇ ਦੇਦਾ ਮੈਨੂੰ ਬਾਕੀ 2 ਦਨ 1000 ਹੋਰ ਵਧੂਗਾ 2250 ਜਨਾ ਵੀ ਵਜਾ ਉਹ ਹਿਸਾਬ ਕਰ ਠੀਕ ਹੈ ਉਹਨਾਂ ਉਹਨਾਂ ਕੋਲ ਤੋਂ ਲੈਣਾ ਮਤਲਬ 2000 ਰੁਪਏ ਹਨਾ ਉਹ ਛੱਡ ਦਿਓ ਤੇਰੀ ਉਹਨਾਂ ਨਾਲ ਗੱਲ ਬਾਤ ਹੈ ਮੈਂ ਉਹਨੂੰ ਕਹਿੰਦਾ ਬਈ ਨੂੰ 10000 ਰੁਪਏ ਦੇ ਦਿਓ ਠੀਕ ਹੈ 10000 ਰੁਪਏ ਮੈਂ ਉਹਨਾਂ ਨੂੰ ਕਹਿੰਦਾ ਬਈ ਨੂੰ ਦੇ ਦਿਓ ਠੀਕ ਹੈ ਹੂੰ 3000 ਰੁਪਏ ਤੈਨੂੰ ਮੈਂ ਦੇ ਦੂੰਗਾ 13000 13000 ਰੁਪਏ ਮੈਂ ਤੈਨੂੰ ਦੇ ਸਕਦਾ ਤੇ 3000 ਰੁਪਏ ਮੈਂ ਤੈਨੂੰ ਕਿਥੋਂ ਦੇ ਸਕਕੇ ਕਿਦਾਂ ਕਹਿ ਰਹੇ ਹੋ ਕਿ 3000 ਰੁਪਏ ਤਾਂ ਮੇ ਕੋਲ ਇੰਤਜ਼ਾਮ ਹੋ ਜਾਣਾ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਤੇ ਉਹ ਭਾਵੇਂ ਮੈਂ ਮਤਲਬ ਉਹ ਜਿਆਪਲ ਵਾਲੇ ਪਹਿਨਾਂ ਵੀ ਕੋਈ ਵੀ ਮਸਲਾ ਨਾ ਉਹ ਆਪਣਾ ਹੋ ਸਮਝ ਨੀ ਗੱਲ ਤੇ ਉਹ ਆਪਣੇ ਕੋਲ ਹੈਗਾ ਜੀ ਰੱਖ ਦਿੰਨਾ ਵੇ ਇੱਕ ਮੇਰੇ ਕੋ ਫੋਨ ਪਿਆ ਵਾ ਜਾਂ ਮੈਂ ਫੋਨ ਵੇਚੂਗਾ ਫਿਰ ਅੱਗੇ ਮੈਂ ਤੈਨੂੰ ਮੈਂ ਸਹੀ ਹਰ ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਾਂ ਨਾ ਪਿੰਡ ਨੂੰ ਉਹ ਸਾਰੇ ਪੈਸੇ ਭੁਮੜੀ ਦੇ ਉੱਤੇ ਖਰਚੇ ਗਏ ਹਨਾ ਮੈਂ ਉਹ ਵੀ ਪੈਸੇ ਜਿਹੜੇ ਸੀ ਨਾ ਉਹ ਵੀ ਪੈਸੇ ਮੈਂ ਦੇਣ ਨੂੰ ਲੈ ਹੀ ਕਿ ਮੈਂ ਰਦਾ ਹੀ ਲੱਖ ਰੁਪਏ ਤੈਨੂੰ ਦੇ ਦਾਂ ਇਹ ਆ ਵੀ ਜਿਹੜਾ ਜਿਹੜੇ ਪੈਸੇ ਤੋਂ ਮੈਂ ਕਹਿ ਤਾ ਨਾ ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ ਹੂੰ ਕਿਸਕੋ ਨਹੀਂ ਮੰਗੇ ਕਹ ਕੌਮ ਦੇ ਨਾਮ ਦੇ ਉੱਤੇ ਜਾਂ ਦੂਜੇ ਤੇ ਜੇ ਇਹ ਪਰਸਨਲ ਹੀ ਹੈ ਮੈਂ ਭਾਵੇਂ ਭੈਣ ਚ ਮੈਂ ਡਾਕਾ ਮਾਰਿਆ ਉਹ ਵੀ ਮੇਰਾ ਪਰਸਨਲ ਹੀ ਹੈ ਹੂੰ ਮੈਂ ਹੀ ਮਾਰਿਆ ਨਾ ਉਹ ਕਿਹਨੂੰ ਲਿਖੇ ਦੇ ਨਹੀਂ ਦੁੱਤਾ ਵੀ ਮੈਂ ਇੱਥੇ ਲਾਉਣੇ ਪਏ ਹੂੰ ਹੂੰ ਹੁਣ ਉਹ ਵੀ ਸਿਚੁਏਸ਼ਨ ਇਹ ਹੈ ਵੀ ਜੇ ਤੇ ਉਹਦਾ ਕੋਨਟਰ ਨਾ ਹੁੰਦਾ ਜਦੋਂ ਮੈਂ ਤੈਨੂੰ ਕਹਿੰਦਾ ਬਾਪਾ ਤੈਨੂੰ ਪੈਸੇ ਦਊਂਗਾ ਹੈ ਨਾ ਹੂੰ ਉਦਣ ਕੀ ਚੱਕਰ ਪਿਆ ਇਹ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਕੇਪਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਕੇਪ ਕਰਨਾ ਨਸ਼ੇ ਨਹੀਂ ਹੈਗੇ ਉਹਦੀ ਜਿਹੜੇ ਦੂਜੇ ਅਸਲਾ ਹੈ ਹੈ ਨਾ ਉਹ ਲਗਾਉਣਾ ਹੈ ਇਹ ਇੱਥੋਂ ਉਹਨਾਂ ਗਾਉਣ ਇਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਹਾਂ ਜੀ ਉਹ ਚੱਕ ਕੇ ਉਹ ਜਿਹੜੇ ਬੰਦੇ ਪੁਲਿਸ ਵਾਲੇ ਇਹਨਾਂ ਨਾਲ ਅਗੇ ਕੰਮ ਕਰਦੇ ਹਨ ਮਿਲ ਕੇ ਹਾਂ ਉਹ ਪੈਸੇ ਮੰਗਦੇ ਹੈ ਵੱਧ ਅੱਛਾ ਜਿਹੜੇ ਇਹਨਾਂ ਨੇ ਠਹਿਾਰ ਕੇ ਆਏ ਸੀ ਉਹ ਨਹੀਂ ਮੰਗਾਇਆ ਦੂਜੇ ਮੰਗਾ ਲਏ ਵੱਡੇ ਹਾਂ ਹੂੰ ਹੁਣ ਪੁਲਿਸ ਵਾਲਿਆਂ ਨੂੰ ਤਾਂ ਮਤਲਬ ਇਹ ਹੋਣਾ ਚਾਹੀਦਾ ਕੀ ਹੈ ਹੈਗੀ ਨਹੀਂ ਪਰ ਪੁਲਿਸ ਵਾਲੇ ਇਹਦਾ ਨਾਮ ਹੀ ਨਹੀਂ ਦੇ ਉਹਨਾਂ ਨੂੰ ਪਤਾ ਵੀ ਵੱਡੀ ਕੋ ਪਲਾਨਿੰਗ ਕਰ ਲੈ ਪਹਿਲੇ ਵੱਧ ਲੈ ਲਿਏ ਇਹਨਾਂ ਕੋ ਹੂੰ ਜੈਪਾਲ ਨਹੀਂ ਮਾਰਦਾ ਮੂਜ਼ਾ ਬੰਦੇ ਨਾ ਇਹਨਾਂ ਅਗਲੀ ਬੰਦੇ ਮਾਰੇ ਹੈ ਜੈਪਾਲ ਨੇ ਹੂੰ ਮਤਲਬ ਇੱਕ ਬੰਦਾ ਮਾਰਿਆ ਰੋਕੀ ਇਹਨੇ ਉਹ ਵੀ ਕਤਲ ਨੇ ਕੀਤਾ ਸੀ ਤੇ ਉਹ ਵੀ ਕਤਲ ਜਿਹੜਾ ਹੀ ਨਾਲ ਇਹਦੇ ਗੈਸ ਤੋਂ ਜਮਡਾਉਣ ਨੇ ਕੀਤਾ ਇਹ ਵੀ ਲੱਗ ਇਹ ਬੰਦੇ ਮਾਰਨ ਵਾਲਾ ਪਹਨੀਜ਼ ਡਿਪਾਰਟਮੈਂਟ ਹੈ ਚੋਰੀ ਦੇ ਕੰਮ ਚ ਉਹਦੇ ਨੂੰ ਵੱਡਾ ਮਾਰ ਕੋਈ ਨਹੀਂ ਹੈਗਾ ਪੂਰੇ ਪੰਜਾਬ ਚ ਉਹ ਕੰਮ ਇਹਨੇ ਕੀਤਾ ਜਪਾਨ ਨੇ ਨੂੰ ਕਿਹਾ ਵੀ ਕੋਈ ਨਹੀਂ ਰਜਿਸਟ੍ਰੇਸ਼ਨ ਕਰੋ ਏਦਾਂ ਡੀਲ ਕਰਨ ਵਾਲਾ ਬੰਦਾ ਹੈ ਉਹਨੇ ਕਿਹਾ ਕੋ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ ਜਿਹੜੇ ਫੜੇ ਗਏ ਪਹਿਲਾਂ ਉਹਨੇ ਚਲਾਤੀ ਗੋਲੀ ਪੁਲਸ ਵਾਲਾ ਕਿ ਤਾਂ ਠਾਂ ਆ ਆ ਉਹਨੇ ਹੀ ਗੋਲੀ ਚਲਾ ਕੇ ਪੁਲਸ ਵਾਲੇ ਮਾਰ ਦੇ ਦੋਵੇਂ ਹੂੰ ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਹੀ ਦੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ ਆਪੇ ਕਿੰਨੂੰ ਕਰਦੇ ਤੇ ਕਰਦੇ ਵੱਖਰੀ ਗੱਲ ਕੋਈ ਨੰਬਰ ਹੀ ਨਹੀਂ ਕੋਈ ਪਤਾ ਨਹੀਂ ਕਿ ਇਹਨੂੰ ਬੱਚਿਆ ਵੀ ਤਾਰਿਆ 78 ਸਾਲ ਹਾਂ ਹਾਂ ਮੈਂ ਇਹਨੂੰ ਕਿਹੜੇ ਮਹੀਨੇ ਮਤ ਜਦੋਂ ਦਾ ਉਹ ਘਟਨਾ ਵਾਪਰਗੀ ਨਾ ਮਈ 14 15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ 15 ਤਰੀਕ ਦੀ ਹੈ ਨਾ ਉਤੋਂ ਮੈਨੂੰ ਹਫਤੇ ਬਾਅਦ ਪਤਾ ਲੱਗਾ ਸੀ ਕਿ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉੱਥੇ ਨਾ ਜਾਉਂ ਬੰਦੇ ਨੂੰ ਪਤਾ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ ਮੈਂ ਉਹ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ ਹੂੰ ਨਾ ਉਹ ਬੰਦਾ ਘਲਾ ਸਕਿਆ ਨਾ ਕੁਝ ਹੋ ਸਕਿਆ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕ ਦਿਨ ਉਹ ਦੁੱਧ ਵਿੱਚ ਪਾ ਕੇ ਉਹਨਾਂ ਨੇ ਕੋਈ ਦੇਤਾ ਦੁੱਧ ਲਵਾਇਆ ਸੀ ਇਹਨਾਂ ਨੇ ਜਿਆ ਪਾਲਣਾ ਨੇ ਅੱਛਾ ਦੁੱਧ ਲਵਾਇਆ ਸੀ ਉਹ ਦੁੱਧ ਵਿੱਚ ਪਾ ਕੇ ਉਹਨੂੰ ਨਸ਼ੀਲੀ ਦਵਾਈ ਦਿੱਤੀ ਤੇ ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ ਅੱਛਾ ਫਿਰ ਉੱਥੇ ਅੰਦਰ ਹੀ ਰੂਮ 'ਚ ਇਹਨਾਂ ਨੂੰ ਡੈਰੋਗੇਟ ਕੀਤਾ ਉਹਨਾਂ ਨੇ ਥਾ ਕੇ ਇੱਕ ਦਿਨ ਪਹਿਲਾਂ ਅੰਤ ਲੱਗੇ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ ਕਰ ਨਾਲੇ ਉਹ ਉਹんだろう ਮੇਹਨਨ ਦੀ ਹੋਈ ਆ ਤੇ ਉਹਦੇ ਚ ਮੈਨੂੰ ਇੱਕ ਦਿਨ ਤਾਂ ਪਤਾ ਹੈ ਕਿ ਉਹਨਾਂ ਨਾਂ ਨਹੀਂ ਲੈਣਾ ਚਾਹਤਾ। ਮੈਂ ਸਵਾਲ ਨੂੰ ਬਦਲ ਨਵੀਂ ਨਾਮ ਲੈ ਰਿਹਾ ਕਿਹਾ ਦਾ। ਹੂੰ। ਇਹ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪਤ ਤੇ ਮਾਲ ਲੈ ਜੇ ਕੋਈ ਪਤਾ ਨਹੀਂ ਨਸ਼ੇ ਪਤ ਕਰਾ ਕੇ ਕਿਹਨੂੰ ਕੋਈ ਡੇੜੂਆ ਲਾ ਕੇ ਕੋਈ ਬਗਾ ਲੈਣ ਕੋਈ ਚੀਜ਼ ਨਾਰਕੋਟ ਡੇੜਾ ਚੈਸਟ ਹੁੰਦੇ ਉਹ ਕਰ ਲੈਂਦੇ ਅਗਲੇ ਨਾ ਕੋ ਰਿਪੋਰਟ। ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ। ਅੱਛਾ ਪਰ ਉਹਨਾਂ ਨੂੰ ਕੋਈ ਪਤਾ ਲੱਗ ਗਿਆ ਜਿੱਦਾਂ ਕਿ ਜਿਹੜੀ ਇਹ ਕਿਨਾਂ ਲੱਗਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪਿਆ ਪਿਆ ਵਾ। ਜੀ। ਇੱਕ ਤੇ ਇਹਨਾਂ ਦਾ ਕੰਮ ਸੀ ਪੋਸਟ ਦਾ ਅੱਛਾ ਜਿਹੜਾ ਪੋਸਟ ਕਰਦੇ ਨੇ ਇਧਰ ਉਧਰ ਹੂੰ ਚਿੱਟੇਦਾਨੀ ਕੰਮ ਕਰਦੇ ਰਹੇ ਕੋਈਵੇਂ ਪੈਣ ਚੋੜ ਬੋਲਦੇ ਪੋਸਟ ਦਾ ਕੰਮ ਕੀਤਾ ਫੀਮ ਦਾ ਕੰਮ ਕੀਤਾ ਨਸ਼ੀਪੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ ਹੂੰ ਇਹ ਸਾਰੇ ਕੰਮ ਕੀਤੇ ਨੇ ਹੂੰ ਹੁਣ ਉਹ ਪੈਹਾ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20 ਬੈ ਕਰੋੜ ਰੁਪਈਆ ਵਾ ਹੂੰ ਪੂਰਾ ਅੱਛਾ ਉਹ ਨਾਮ ਮੈਨੂੰ ਪਤਾ ਨਾਮ ਉਹਨੂੰ ਕਿਹਨੂੰ ਪਤਾ ਕੀ ਹੈ ਮੈਨੂੰ ਹੂੰ ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕੀਤਾ ਨਹੀਂ ਪਿਆ ਜਿਹੜੇ ਦੋ ਦੁਕਾਨਾਂ ਦਾ ਸਾਨੂੰ ਪਤਾ ਅਸੀਂ ਉਹਨੂੰ ਟੱਚ ਹੀ ਨਹੀਂ ਕਰੰਦਾ ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਹੈ ਇਹ ਇਹਨਾਂ ਦੇ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਪਿਆ ਹੋਆ ਇਹ ਚੱਕ ਦੇ ਨਹੀਂਗੇ ਪਹਰ ਕਵਰ ਨਹੀਂ ਕਰਦੇ ਇਹ ਉੱਥੇ ਰੇ ਕੀ ਕਰਦੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖਿਆ ਹੈ ਨਾ ਹੁਣ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਦੋ ਬੰਦ ਪਏ ਆਪਣੇ ਘਰੀ ਦੇ ਅੱਛਾ ਹੁਣ ਜਦੋਂ ਉਹ ਮਰ ਗਿਆ ਜੈਪਾਲ ਤੇ ਜਿਨ੍ਹਾਂ ਦੇ ਨਾਂ ਤੇ ਲਿਆ ਉਹਨਾਂ ਦੇ ਦੇਣ ਨਹੀਂ ਵਾਪਸ ਪੰਜ ਕਰੋੜ ਰੁਪਈਆ ਦੀ ਖੇੜਿਆ ਹਾਂ ਨਾ ਆਪਾਂ ਕਹਿ ਸਕਦੇ ਤੁਸੀਂ ਦੋ ਆਓ ਕਿ ਬਹੁਤੇ ਅੰਦਰ ਤਾਂ ਸਾਨੂੰ ਪਤਾ ਵੀ ਨਹੀਂਗਾ ਐਵੇਂ ਤੂੰ ਝੂਠ ਬੋਲੀ ਵੀ ਸਾਨੂੰ ਪਤਾ ਸਾਰੀ ਗੱਲ ਦਾ ਕਿਉਂਕਿ ਇਹਨਾਂ ਨਾਲ ਮੇਰਾ ਸੰਪਰਕ ਹੀ ਤਾਂ ਜਿੰਨ ਸਾਲ ਪਹਿਲਾਂ ਹੋਇਆ ਹੈ ਮੈਨੂੰ ਤਾਂ ਨਹੀਂ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ ਤੇ ਸਮਰਗ ਵੀ ਮੇਰਾ ਇਹਨਾਂ ਨੇ ਕਰਾਇਆ ਹੈ ਜਿਹੜੇ ਆਪਣੇ ਬੱਗੇ ਹੁਣੀਆਂ ਹਾਂ ਜਿਹੜੀਆਂ ਨਹੀਂ ਬੱਗੀਆਂ ਅੰਦਰ ਜਿਹੜੇ ਮੁੰਡੇ ਆ ਇਹਨੇ ਕਿਹਾ ਹਾਂ ਹਾਂ ਇਹਨਾਂ ਨੂੰ ਮੈਂ ਕਿਹਾ ਵੀ ਨਿਕਲ ਜਾ ਇਹ ਨਿਕਲਿਆ ਨਹੀਂ ਉਹ ਤਾਂ ਯਾ ਪੜਾ ਇਹ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੱਗਿਆ ਕਮ ਸਾਲ 8 ਸਾਲ ਬੰਦਾ ਫੜੇ ਨਾ ਜਾਵੇ ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜੇ ਨਹੀਂ ਜਾਣਾ ਹੂੰ ਹੋਰ ਰੋਣਾ ਇਹ ਮਸਲਾ ਇਹ ਆ ਕਿ ਪੈਸੇ ਨਾਲ ਖੇਡ ਨਹੀਂ ਕੀ ਕੋਕੀ ਪੈਸਾ ਤੇ ਤੁਹਾਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਹੈ ਵੀ ਜਿੰਦ ਤੱਕ ਜਿਆਦਾ ਤੰਗੇ ਲੱਗੀ ਮੈਂ ਤੇ ਕੈਸ਼ ਮੈਨ ਇਧਰ ਉਧਰ ਕਰ ਲੈਣੀ ਇੱਕ 20 ਕਰੋੜ ਰੁਪਏ ਦਾ ਖੇਡ ਹੁੰਦੀ ਸਾਰੀ ਕੰਮ ਹੀ ਆ ਪਏ ਕਰਨਾ ਫਿਰ ਹੁਣ ਨੰਚਣ ਲੱਗ ਪਏ ਵਿਸੰਕਾ ਦੀ ਉਹ ਹੀ ਗੱਲ ਆ ਤੇ ਉਹ ਰਮੇ ਮੈਂ ਸੋਚਦਾ ਵੀ ਜਿਹੜਾ ਤੇਰੇ ਨਾਲ ਪ੍ਰੋਮਿਸ ਕੀਤਾ ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ ਹੁਣ ਉਹ ਮੈਂ ਤਾਂ ਨਹੀਂ ਛੇੜਦਾ ਮਾਨ ਨੂੰ ਠੀਕ ਹੈ ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਣਾ ਪਤਾ ਸੋਨਾ ਮਤ ਪੈਸੇ ਹੈ ਨਾ ਉਹ ਤੇ ਬੰਦਾ ਆਪਣਾ ਜਾਣਕਾਰ ਆ ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ ਉਹ ਸਹਿੰਦਾ ਹੈ ਵੀ ਜਦਾਂ ਸੈਟਲਮੈਂਟ ਪੈਨਸ਼ਨ ਨਹੀਂ ਨਾ ਹੁੰਦਾ ਕਿਸੇ ਸਿਚੁਏਸ਼ਨ ਅੰਦਰ ਦਿਖਾਉਂਦਾ ਇਦਾਂ ਹੈ ਨਾ ਆਹ ਬਚਿਆ ਵੀ ਤਾਂ ਆ ਮ ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ ਸੋਨੇ ਦੀ ਜਿਹੜਾ ਸੋਨਾ ਨਾ ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ ਲੋਕਾਂ ਦੇ ਗਹਿਣਾ ਹੁੰਦਾ ਠੀਕ ਹੈ ਹੁਣ ਸੁਨਾਰੇ ਦੀ ਹੈ ਵੀ ਜਿਹਦੇ ਕੋਲ ਆਪਣੀ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਰੀ ਤੇ ਪੁੱਸ ਭੈਣ ਚ ਟੱਬਰ ਰੋਲ ਦਿੰਦੀ ਹੈ ਜੇ ਬੰਦੇ ਨੂੰ ਪਤਾ ਲੱਗ ਗਿਆ ਵੀ ਸੋਨਾ ਪਗਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਤਾਂ ਕੁਝ ਕੀਤਾ ਹਮ ਜਿਹੜਾ ਬਿਸਕੁਟ ਹੀ ਬਣਦਾ ਉਹ ਵੀ ਕੰਪਨੀ ਦਾ ਬਣਦਾ ਹਮ ਸੋ ਕੋਲ ਮਲਾ ਕੇ ਸੋਨਾ ਵੇਚਣਾ ਸਭ ਤੋਂ ਕੀ ਗੱਲ ਹੈ ਜਿਹੜਾ ਕੋਈ ਤੇ ਵੀ ਤੁਸੀਂ ਵੇਚਣਾ ਨਾ ਸੋਨਾ ਉਹ ਬਹੁਤ ਔਖਾ ਕਿਸੇ ਵੀ ਸਟੇਟ 'ਚ ਵੇਚ ਜੋ ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ ਉਹਦੀ ਨਕਰੀ ਹੋਣੀ ਹੋਣੀ ਹੈ ਹੂੰ ਉਹ ਸੋਨਾ ਮਂਗਾਉਣਾ ਇੱਤਰ ਆਇਆ ਥੋੜਾ ਥੋੜਾ ਕਰਕੇ ਸੋ ਮੇਰੀ ਗੱਲ ਹੋਈ ਬੰਦੇ ਨਾਲ ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਦਾਂ ਮਤਲਬ ਹਜੇ ਨਹੀਂ ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ ਉਹਨੇ ਮੈਨੂੰ ਫੋਨ ਕਰਕੇ ਸਭ ਦੱਸਿਆ ਸੀ ਕਿ ਕੀ ਕਰਨਾ ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਵੀ ਮੈਨੂੰ ਫੋਨ ਨਾ ਕਰੀ 6 ਮਹੀਨੇ ਬਾਅਦ ਕਹਿੰਦਾ ਮੈਂ ਤੁਹਾਨੂੰ ਵਾਪੇ ਕਾਲ ਕਰੂੰਗਾ 2 ਮਹੀਨੇ ਪਹਿਲੇ ਨੇ ਹਨ ਤੇ 6 ਮਹੀਨੇ ਪਹਿਗੇ ਤੇ ਉਦਾਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰ ਕਿਨਾਂ ਅਮਰੀਕਾ ਦੇ ਇੱਕ ਨਾ ਕਿਸੇ ਬੰਦੇ ਨੂੰ ਬਹਿਬਾਨ ਤੇ ਪਰੋਂਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਧੁੰਦੇ ਨੇ ਉਦਾਂ ਮੈਂ ਕਰਾਂ ਹੁਣ ਉਹ ਜੇ ਆ ਜਾਂਦੇ ਪੈਸੇ ਹਨਾ ਫਿਰ ਤੇ ਆਪਣੇ ਗੱਲਬਾਤ ਹਾਲ ਹੋ ਜਾਣਗੇ ਬਹੁਤ 12-13 ਹਜ਼ਾਰ ਡਾਲਰ ਜਾਂ 15 ਹਜ਼ਾਰ ਡਾਲਰ ਜਿੰਨਾ ਵੀ ਆਉਂਦਾ ਉਹਨਾਂ ਨੇ ਕਿਹਾ ਦਾ ਵਗਣਾ ਵੀ ਮੇਰਾ ਸਾਥ ਕਰੋ ਭੈਣ ਜੋ ਕਿੜਾ ਵੀ ਆਪਾਂ ਗੱਡੀਆਂ ਅਲੱਗ ਕਮਾਏ ਹੂੰ ਜੇਦੋਂ ਉਧਰੋਂ ਨਿਕਲ ਜਾਂਦਾ ਕੰਮ ਫੇਰ ਤੇ ਕੋਈ ਸੁੱਕਾ ਹੀ ਸਾਰਾ ਕੰਮ ਪਈ ਤੇ ਮਜ਼ਾ ਆ ਲੂਗਾ ਫੇਰ ਤੇ ਮੈਂ ਇਤੋਂ ਜਿਹੜਾ ਬਾਹਵੋਡਸ ਰਾੜਾ ਵੀ ਲੈ ਬੈਠ ਲੂੰਗਾ ਹਾਂ ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਾ ਨਾ ਵੀ ਮੈਂ ਕਰਾਂਗਾ